ਓ ਟਰੈਕਟਰ ਕਢਾ ਦਿਓ ਆ ਕੇ। ਗਈ, ਗਈ ਯਾਰ, ਬੱਸੋਂ ਬਾਹਰ ਹੋ ਗਈ। ਸਾਰੀ ਕਣਕ ਖੜੀ ਸੀ ਹਰਦੀਪ ਬਾਈ ਦੀ। ਗਈ। ਓਏ, ਹੋ ਪੈ ਗਈ। ਓਏ ਆ ਜੂ ਓਏ, ਓਏ ਆ ਜੂ ਓਏ। ਓ ਪਾਣੀ ਦੀ ਟੈਂਕੀ, ਭੈਣ ਚੋਦਾ ਪਾਣੀ ਦੀ ਟੈਂਕੀ ਦੀ ਪਾਈਪ ਲਹਿ ਗਈ। ਉਹ ਨਹੀਂ ਲੱਗੀ। ਓ ਲਿਆ ਬਗੀਚੇ, ਓ ਲਿਆ, ਖੜ ਗਈ। ਲੈ, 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 ਖੜ ਗਈ ਇੱਕ। ਨੱਪ। ਓ ਪਈ ਵਾਹ ਦੇ, ਪਈ ਓਏ। ਓ ਪਈ ਵਾਹ ਦੇ ਓਏ। ਓਏ, ਓ ਖਬੋ ਲਿਆ ਟਰੈਕਟਰ ਜਾਏ। ਓ ਪਈ ਵਾਹ ਦੇ। ਓ ਪਈ ਵਾਹ ਦੇ, ਪਈ ਓਏ। ਓ ਪਈ ਵਾਹ ਦੇ। ਸਾਰੀ ਕਣਕ ਹਰਦੀਪ ਦੀ ਖੜੀ ਇੱਥੇ। ਆ ਟਰੈਕਟਰ ਖਬੋ ਦੂਗਾ, ਟਰੈਕਟਰ ਨਾ ਛੱਡ ਦੇ ਵਿੱਚ। ਆ ਬਾਈ ਦੀ ਕਣਕ ਆ, ਜਿਹੜਾ ਟਰੈਕਟਰ ਚਲਾਈ ਜਾਂਦਾ ਮੈਂਸੀ ਲੋਟੂ ਕਾ, ਇਹਦੀ ਵਿਚਾਰੇ ਦੀ ਸਾਰੀ ਕਣਕ ਖੜੀ ਹੈ। ਪਾ ਹੋ ਗਈ। ਕਰ ਲਗੇ ਕੰਟਰੋਲ, ਸਕੇ ਤਾਂ ਸੀ ਤੇ ਟਰੈਕਟਰ ਵਿੱਚ ਸਾੜਨਗੇ। ਟਰੈਕਟਰ ਸਿਰ ਤੇ ਪਾ ਲਿਆ, ਪਤਾ ਨਹੀਂ ਕੋਈ ਕਿੱਥੋਂ ਖਬੋ ਲਿਆ ਕਿ ਟਰੈਕਟਰ ਖੁੱਭ ਗਿਆ ਉਹਦਾ ਵਿੱਚ, ਨਿਕਲ ਗਿਆ। ਆ ਵੇਖੋ, ਵੇਖੋ ਕਿੰਨੇ ਟਰੈਕਟਰ ਫਿਰਦੇ। ਹਜੇ ਅੱਧੇ ਟਰੈਕਟਰ ਦਾ ਪਤਾ ਹੀ ਨਹੀਂ ਕਿੱਥੇ ਕਿੱਥੇ ਫਿਰਦੇ। ਇਹ ਆਪਣੇ ਸੰਸਾਰ ਵਾਲੇ ਵਾਹਣ ਦੇ ਵਿੱਚ ਫਿਰਦੇ ਆ ਇਸ ਟਾਈਮ, ਸੰਸਾਰ ਵਾਲੇ ਵਾਹਣ ਦੇ ਵਿੱਚ। ਹਾਂ, ਬੁਝਾ ਦਿਓ ਆਹ ਲੱਗ ਕੇ। ਉਹ ਲਿਆ ਵਾ ਟੈਂਕੀ, ਪਾਣੀ ਵਾਲੀ ਟੈਂਕੀ ਲਿਆ ਵਾ। ਇੱਕ ਇਹਦੀਆਂ ਲਾਈਟਾਂ ਛੱਡ ਕੇ ਰੱਖੋ ਸਾਰੇ ਟਰੈਕਟਰਾਂ ਦੀਆਂ, ਦੀਂਹਦਾ ਹੀ ਨਹੀਂ ਧੂਏਂ ਦੇ ਵਿੱਚ। ਸ਼ੁਕਰ ਆ ਪਈ ਤਾਂ ਕਿ ਕੰਟਰੋਲ ਹੋ ਗਈ ਥੋੜੀ ਜਿਹੀ, ਪਈ ਬਹੁਤ ਸੀ। ਓ ਲਾਈਟਾਂ ਛੱਡ ਕੇ ਰੱਖੋ ਲਾਈਟਾਂ, ਹਨੇਰੇ ਦੇ ਵਿੱਚ ਦੀਂਹਦਾ ਨੀਗਾ। ਟਰੈਕਟਰ ਨਾ ਮਾਰ ਦਿਓ ਜੀ। ਓ ਲਾਈਟਾਂ ਛੱਡ ਕੇ ਰੱਖ ਲਾਈਟਾਂ। ਆ ਬਾਈ ਸਾਰੀ ਕਣਕ ਖੜੀ ਅਗਲੇ ਪਾਸੇ। ਓ ਲਾਈਟਾਂ ਵੀ ਛੱਡ ਕੇ ਰੱਖੋ, ਲਾਈਟਾਂ ਵੀ ਜਗਾ ਕੇ ਰੱਖੋ। ਲੋਕਾਂ ਦਾ ਕੰਟਰੋਲ ਹੋ ਗਈ, ਪਰ ਸੜਕ ਟੱਪੂਗੀ ਮੈਨੂੰ ਲੱਗਦਾ। ਸੜਕ ਦੇ ਉੱਤੇ ਆ ਸਾਰੀ ਕਣਕ ਖੜੀ ਹੈ। ਆ ਕਣਕ ਦੇ ਜਮਾਂ ਕੋਲੇ ਆ ਗਈ ਸੀ, ਕਣਕ ਦੇ ਜਮਾਂ ਨਾਲ ਆ ਗਈ ਸੀ। ਇੱਥੇ ਦੀਂਹਦਾ ਕੋਈ ਨਹੀਂ ਸੜਕ ਤੋਂ ਕੁਛ ਵੀ, ਕੋਈ ਟਰੈਕਟਰ ਨਹੀਂ ਦੀਂਹਦਾ ਕਿਸੇ ਨੂੰ। ਪਿੰਡ ਮਹਿਰਾਜ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅੱਜ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਓਹੋ, ਬਸ।